ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ kajal। Kajal ਆਪਾਂ ਜਿਹੜਾ ਬਣਾ ਰਹੇ ਹਾਂ, ਦੇਖੋ ਬਹੁਤ ਵਧੀਆ kajal ਹੈ। ਜਿਵੇਂ ਪੁਰਾਣੇ ਬਜ਼ੁਰਗ ਆਪਣੇ ਬੁੜੀਆਂ ਹੁੰਦੀਆਂ ਸੀ, ਦੇਖੋ ਘਰ ਵਿੱਚ ਬੱਚਿਆਂ ਦੇ kajal ਬਣਾ ਕੇ ਪਾਉਂਦੀਆਂ ਸੀ, ਉਹਦੇ ਨਾਲ ਅੱਖ ਕਿੰਨੀ ਮੋਟੀ ਰਹਿੰਦੀ ਸੀ ਅਤੇ ਅੱਖਾਂ 'ਚ ਜਿਹੜੀ ਆ ਕੋਈ ਡਸਟ ਵਗੈਰਾ ਹੁੰਦੀ ਹੈ, ਦੇਖੋ ਉਹਦੇ ਵੀ ਉਹਦੇ ਨਾਲ ਵੀ ਇਹ ਚੀਜ਼ ਸਾਫ਼ ਹੋ ਜਾਂਦੀ ਹੈ ਇਹ kajal ਪਾਉਣ ਨਾਲ। ਅਤੇ ਵੈਸੇ ਵੀ ਦੇਖੋ ਜੀ, ਅੱਖ ਜਿਹੜੀ ਬਾਜ਼ਾਰ ਵਾਲੇ ਆਪਾਂ kajal ਵਰਤਦੇ ਆਂਗੇ, ਉਹ ਕੈਮੀਕਲ ਵਾਲੇ ਹੁੰਦੇ ਨੇ। ਘਰ ਵਿੱਚ ਆਪਾਂ homemade kajal ਬਣਾ ਰਹੇ ਹਾਂ। ਉਹਦੇ ਵਾਸਤੇ ਆਪਾਂ ਦੇਖੋ ਜੀ ਲੈਤਾ ਥੋੜ੍ਹਾ ਜਿਹਾ ਨਿੰਮ। ਨਿੰਮ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਆਪਾਂ ਇੱਕ ਪਲੇਟ 'ਚ ਰੱਖ ਲਿਆ ਅਤੇ ਇੱਕ ਲੈਤੀ ਹੈ ਜੀ ਆਪਾਂ ਇਹਦੇ ਵਿੱਚ ਸੁਰਮਾ ਰਗੜਦੀਆਂ ਹੁੰਦੀਆਂ ਸੀ ਬੁੜੀਆਂ ਪਹਿਲਾਂ, ਆਪਣੇ ਕੋਲੇ ਨਾ ਉਹ ਖਰੜ ਪਈ ਸੀਗੀ। ਆਪਾਂ ਇਹਦੇ ਵਿੱਚ ਇਹਨੂੰ ਨਾ ਮਤਲਬ ਕਿ ਬਰੀਕ ਇਹਦੀ ਇਹਨੂੰ ਪੀਸਣਾ ਹੈਗਾ, ਪੇਸਟ ਜਿਹਾ ਬਣਾ ਲੈਣਾ। ਇਹ ਪੇਸਟ ਦੇਖੋ ਤੁਸੀਂ ਚਾਹੇ ਮਿਕਸੀ 'ਚ ਬਣਾ ਲਓ, ਚਾਹੇ ਕਈ ਵਾਰ ਆਪਣੇ ਕੋਲੇ ਲੌਂਗ ਇਲਾਇਚੀਆਂ ਕੁੱਟਣ ਵਾਲਾ ਮਾਮ ਜਿਸਤਾ ਪਿਆ ਹੁੰਦਾ ਛੋਟਾ ਜਿਹਾ, ਆਪਾਂ ਉਹਦੇ ਵਿੱਚ ਵੀ ਬਣਾ ਸਕਦੇ ਹਾਂ। ਆਪਾਂ ਨੂੰ ਇਹਦਾ ਪੇਸਟ ਚਾਹੀਦਾ। ਦੇਖੋ ਮੇਰੇ ਲਵੇ ਸੁਰਮੇ ਵਾਲੀ ਖਰੜ ਪਈ ਸੀ, ਆਪਾਂ ਇਹਦੇ ਵਿੱਚ ਬਣਾ ਰਹੇ ਹਾਂਗੇ। ਚੰਗੀ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਨਾ ਬੂੰਦਾਂ ਦੇ ਹਿਸਾਬ ਨਾਲ, ਜਿਵੇਂ ਇੱਕ ਦੋ ਬੂੰਦ ਪਾਣੀ ਦੀਆਂ ਪਾਤੀਆਂ ਅਤੇ ਉਸ ਹਿਸਾਬ ਨਾਲ ਦੇਖੋ ਪਾਣੀ ਪਾ ਕੇ ਮਾੜਾ ਜਿਹਾ ਹਲਕਾ ਜਿਹਾ, ਅਤੇ ਆਪਾਂ ਇਹਨੂੰ ਨਾ ਇੱਕ ਚਟਣੀ ਦੀ ਤਰ੍ਹਾਂ ਬਣਾ ਲੈਣਾ ਇਹਦਾ ਪੇਸਟ। ਦੇਖੋ ਜਿਹੜਾ ਨਿੰਮ ਹੈ ਜੀ, ਇਹ ਅੱਖਾਂ ਨੂੰ ਬਹੁਤ ਜ਼ਿਆਦਾ ਮਤਲਬ ਕਿ ਸਾਫ਼ ਰੱਖਦਾ, ਅੱਖਾਂ ਦੀ ਸਫਾਈ ਵੀ ਕਰਦਾ ਜਿਹੜਾ ਆਪਾਂ ਘਰੇ kajal ਬਣਾਉਂਦੇ ਹਾਂ। ਅਤੇ ਵੈਸੇ ਵੀ ਦੇਖੋ ਇਹਦੇ ਨਾਲ ਅੱਖ ਨਾ ਮੋਟੀ ਲੱਗਦੀ ਹੈ ਅਤੇ ਮੋਟੀ ਰਹਿੰਦੀ ਵੀ ਹੈ। ਜਿਵੇਂ ਪੁਰਾਣੀਆਂ ਆਪਣੇ ਬੁੜੀਆਂ ਹੁੰਦੀਆਂ ਸੀ ਪਹਿਲਾਂ, ਦੇਖੋ kajal ਬਣਾ ਕੇ ਬੱਚਿਆਂ ਦੀਆਂ ਅੱਖਾਂ 'ਚ ਪਾਉਂਦੀਆਂ ਸੀ ਅਤੇ ਅੱਖ ਕਿੰਨੀ ਸੋਹਣੀ ਲੱਗਦੀ ਸੀ ਅਤੇ ਕਿੰਨੀ ਮੋਟੀ ਲੱਗਦੀ ਹੁੰਦੀ ਸੀ। ਆਪਾਂ ਦੇਖੋ ਇਹ kajal ਇਸ ਕਰਕੇ ਬਣਾ ਰਹੇ ਹਾਂ ਕਿਉਂਕਿ ਸਾਡੇ ਬੱਚੇ ਵੀ ਕਹਿੰਦੇ ਵੀ ਮੈਂ ਅਸੀਂ ਘਰੇ kajal ਬਣਾਉਣਾ, ਅਤੇ ਇੱਕ ਦੋ ਚੀਜ਼ਾਂ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ, ਉਹ ਆਪਾਂ ਬਣਾਵਾਂਗੇ ਜੀ ਬਾਅਦ ਵਿੱਚ। ਫਿਲਹਾਲ ਆਪਾਂ ਦੇਖੋ ਜੀ ਇਹਨੂੰ 'ਚ ਇੱਕ ਪੇਸਟ ਬਣਾ ਕੇ ਪਹਿਲਾਂ ਆਪਾਂ ਇਹਦਾ ਪੇਸਟ ਹੀ ਲਗਾਉਣਾ ਇੱਕ, ਇਹ ਆਪਾਂ ਪਹਿਲਾਂ ਇਹ ਚੀਜ਼ ਬਣਾ ਰਹੇ ਹਾਂਗੇ। ਦੇਖੋ ਚੰਗੀ ਤਰ੍ਹਾਂ ਇਹ ਇਸ ਤਰ੍ਹਾਂ ਇਹ ਪੀਸ ਲੈਣਾ ਹੈਗਾ। ਪੀਸਣ ਤੋਂ ਬਾਅਦ ਅਤੇ ਫਿਰ ਇੱਕ ਆਪਾਂ ਨੂੰ ਚਾਹੀਦੀ ਹੈ ਜੀ ਰੂੰ। ਰੂੰ ਦੀ ਆਪਾਂ ਬੱਤੀ ਬਣਾਵਾਂਗੇ ਅਤੇ ਉਹ ਆਪਾਂ ਮਤਲਬ ਕਿ ਇਹ ਪੇਸਟ ਦੇ ਉੱਤੇ ਲਗਾਵਾਂਗੇ। ਦੇਖੋ ਆਪਾਂ ਸਾਰੇ ਜਿਹੜੇ ਚੰਗੀ ਤਰ੍ਹਾਂ ਅਸੀਂ ਇਹਨੂੰ ਰਗੜ ਲਿਆ, ਇਹਦੇ ਬਿਲਕੁਲ ਪੱਤੇ ਬਿਲਕੁਲ ਨਹੀਂ ਨਜ਼ਰ ਆ ਰਹੇ ਹੈਗੇ, ਬਿਲਕੁਲ ਪੀਸਿਆ ਗਿਆ। ਅਤੇ ਹੁਣ ਆਪਾਂ ਨਾ ਥੋੜ੍ਹੀ ਜਿਹੀ ਇਸ ਤਰ੍ਹਾਂ ਰੂੰ ਲੈਣੀ ਹੈ, ਇੱਕ ਸਾਫ਼ ਰੂੰ ਲੈਣੀ ਹੈ ਅਤੇ ਉਹ ਦੇਖੋ ਆਪਾਂ ਐਂ ਬੱਤੀ ਵੱਟ ਕੇ ਅਤੇ ਆਪਾਂ ਨਾ ਚੰਗੀ ਤਰ੍ਹਾਂ ਮਤਲਬ ਕਿ ਜਿਹੜਾ ਇਹ ਪੇਸਟ ਬਣਾਇਆ ਬੱਤੀ 'ਤੇ ਆਪਾਂ ਇਹਨੂੰ ਉੱਤੇ ਚੰਗੀ ਤਰ੍ਹਾਂ ਕਵਰ ਕਰ ਦੇਣੀ ਹੈ ਬੱਤੀ ਇਹਦੇ ਨਾਲ। ਪਹਿਲਾਂ ਇਹ ਬੱਤੀ ਵੱਟ ਲਾਂਗੇ, ਥੋੜ੍ਹੀ ਜਿਹੀ ਬੱਤੀ ਆਪਾਂ ਮੋਟੀ ਰੱਖਣੀ ਹੈ, ਰੂੰ ਆਪਾਂ ਥੋੜ੍ਹੀ ਜਿਹੀ ਵੱਧ ਲੈਣੀ ਹੈ। ਦੇਖੋ ਆਪਾਂ ਇਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਐਂ ਡਿੱਪ ਕਰ ਦੇਣਾ ਹੈਗਾ। ਇਹਨੂੰ ਆਪਾਂ ਫਿਰ ਰੱਖਾਂਗੇ ਜੀ ਧੁੱਪੇ। ਧੁੱਪੇ ਆਪਾਂ ਇਹਨੂੰ ਘੰਟਾ ਡੇਢ ਘੰਟੇ ਵਾਸਤੇ ਸੁਕਾਵਾਂਗੇ।
ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਇਸ ਤਰ੍ਹਾਂ ਇਹ ਪੂਰਾ ਇਹਦੇ ਉੱਤੇ ਜਿਹੜਾ ਪੇਸਟ ਬਣਾਇਆ ਪੂਰਾ ਆਪਾਂ ਇਹਦੇ ਉੱਤੇ ਲਗਾ ਦਾਂਗੇ। ਦੇਖੋ, ਘਰ ਵਿੱਚ ਕੱਜਲ ਬਣਾਉਂਦੇ ਹਾਂ, ਦੇਖੋ ਜੀ ਆਪਾਂ ਨੂੰ ਪਤਾ ਹੁੰਦਾ ਕਿ ਆਪਾਂ ਇਹਦੇ ਵਿੱਚ ਕੀ ਚੀਜ਼ ਪਾਈ ਹੈ ਅਤੇ ਆਪਾਂ ਇਹਦੇ ਵਿੱਚ ਕੋਈ ਵੀ ਕੈਮੀਕਲ ਵਾਲੀ ਚੀਜ਼ ਨਹੀਂ ਵਰਤਦੇ, ਅਤੇ ਆਪਾਂ ਨੂੰ ਇਸ ਕਰਕੇ ਦੇਖੋ ਜਿਹੜੀ ਘਰ ਵਾਲੀ ਚੀਜ਼ ਹੁੰਦੀ ਹੈ ਬਣਾਈ ਹੋਈ, ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਅਤੇ ਬਾਜ਼ਾਰ ਵਾਲੀਆਂ ਚੀਜ਼ਾਂ ਹੁੰਦੀਆਂ ਦੇਖੋ ਆਪਾਂ ਨੂੰ ਉਹਦੇ ਵਿੱਚ ਪਤਾ ਨਹੀਂ ਲੱਗਦਾ ਕਿ ਇਹਦੇ ਵਿੱਚ ਕੀ ਕੁਛ ਪਾਇਆ, ਕੀ ਕੁਛ ਨਹੀਂ ਪਾਇਆ। ਜਿਵੇਂ ਕਿ ਆਪਣੀਆਂ ਅੱਖਾਂ ਦੇ ਵਿੱਚੋਂ ਦੇਖੋ ਕਈ ਵਾਰ ਕੀ ਹੁੰਦਾ ਜੀ, ਪਾਣੀ ਨਿਕਲਣ ਲੱਗ ਜਾਂਦਾ, ਅੱਖਾਂ 'ਚ ਜਲਣ ਵੀ ਹੋਣ ਲੱਗ ਜਾਂਦੀ ਹੈ, ਅੱਖਾਂ ਦੀ ਰੋਸ਼ਨੀ ਵੀ ਘੱਟ ਜਾਂਦੀ ਹੈ, ਅੱਖਾਂ 'ਚੋਂ ਜਾਲੇ ਜਿਹੜੇ ਹੁੰਦੇ ਆ ਉਹ ਵੀ ਆਉਣ ਲੱਗ ਜਾਂਦੇ ਨੇ। ਇਹ ਨਾ ਜਿਹੜੀਆਂ ਆਪਾਂ ਹੋਮਮੇਡ ਚੀਜ਼ਾਂ ਵਰਤਦੇ ਹਾਂ, ਇਹ ਸਾਰੀਆਂ ਚੀਜ਼ਾਂ ਦੇਖੋ ਜੀ ਬੈਸਟ ਹੁੰਦੀਆਂ, ਕਿਉਂਕਿ ਨਿਗਾਹ ਇੱਕ ਇਹੋ ਜਿਹੀ ਚੀਜ਼ ਹੈ, ਦੇਖੋ ਨਿਗਾਹ ਸਿਆਣਿਆਂ ਦੇ ਕਹਿਣ ਵਾਂਗੂ ਅੱਖਾਂ ਗਈਆਂ ਜਹਾਨ ਗਿਆ, ਅੱਖਾਂ ਤੋਂ ਬਿਨਾਂ ਤਾਂ ਦੇਖੋ ਜੀ ਕੁਛ ਵੀ ਨਹੀਂ ਬਣਦਾ। ਸੋ ਆਪਾਂ ਨੂੰ ਕੇਅਰ ਵੀ ਕਰਨੀ ਚਾਹੀਦੀ ਹੈ ਅੱਖਾਂ ਦੀ। ਇਸ ਕਰਕੇ ਆਪਾਂ ਇਹ homemade kajal ਬਣਾ ਰਹੇ ਹਾਂ। ਜਿਵੇਂ ਆਪਾਂ ਦੇਖੋ ਬੱਤੀ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਨਿੰਮ ਦੇ ਪੇਸਟ ਵਿੱਚ ਡਿੱਪ ਕਰ ਲਿਆ ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਪਲੇਟ ਦੇ ਵਿੱਚ ਰੱਖ ਲਿਆ। ਹੁਣ ਆਪਾਂ ਇਹਨੂੰ ਧੁੱਪੇ ਰੱਖਾਂਗੇ। ਧੁੱਪੇ ਕਮ ਸੇ ਕਮ ਆਪਾਂ ਨੂੰ ਘੰਟਾ ਡੇਢ ਘੰਟਾ ਆਪਾਂ ਧੁੱਪੇ ਰੱਖਣਾ ਅਤੇ ਇਹਦੀ ਸਾਈਡ ਵੀ ਚੇਂਜ ਕਰ ਦੇਣੀ ਹੈ ਤਾਂ ਜੋ ਦੋਨਾਂ ਸਾਈਡਾਂ ਤੋਂ ਇਹ ਸੁੱਕ ਜੇ। ਦੇਖੋ ਹੁਣ ਇਹ ਸੁੱਕ ਗਿਆ ਸੀ, ਘੰਟਾ ਦੋ ਘੰਟੇ ਹੋ ਗਏ ਸੀ ਜੀ ਮੈਨੂੰ ਰੱਖੇ ਨੂੰ। ਸੁੱਕਣ ਤੋਂ ਬਾਅਦ ਜਿਹੜਾ ਦੀਵਾ ਸੀ ਉਹ ਵੀ ਮੈਂਨੇ ਚੰਗੀ ਤਰ੍ਹਾਂ ਧੋ ਕੇ ਮੁੱਧਾ ਮਾਰਤਾ ਸੀਗਾ। ਅਤੇ ਹੁਣ ਆਪਾਂ ਦੇਖੋ ਜੀ ਇੱਕ ਘਿਓ ਲੈਤਾ ਅਤੇ ਇੱਕ ਲੈਤੇ ਆਪਾਂ ਦੋ ਬਦਾਮ। ਜਿਹੜਾ ਆਪਣੇ ਕੋਲੇ ਘਿਓ ਹੈ, ਇਹ ਆਪਣੇ ਕੋਲੇ ਪਿਓਰ ਗਾਂ ਦਾ ਘਿਓ ਹੈਗਾ। ਤੁਹਾਡੇ ਕੋਲੇ ਨਹੀਂ ਹੈਗਾ ਤਾਂ ਦੇਖੋ ਜੀ ਤੁਸੀਂ ਜਿਵੇਂ ਬਾਬਾ ਰਾਮਦੇਵ ਦਾ ਘਿਓ ਮਿਲਦਾ ਹੁੰਦਾ ਗਾਵਾਂ ਵਾਲਾ, ਉਹ ਵੀ ਤੁਸੀਂ ਵਰਤ ਸਕਦੇ ਹੋ, ਜਾਂ ਤਾਂ ਤੁਹਾਡੇ ਕੋਲ ਦੇਸੀ ਘਿਓ ਘਰੇ ਕੱਢਿਆ ਹੋਇਆ ਪਿਓਰ ਹੈ, ਤੁਸੀਂ ਉਹ ਇਹਦੇ ਵਿੱਚ ਵਰਤ ਸਕਦੇ ਹੋ। ਦੇਖੋ ਜਿਹੜੀ ਬੱਤੀ ਬਣਾਈ ਹੈ, ਬੱਤੀ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਨਾ ਜਿਹੜਾ ਆਪਾਂ ਘਿਓ ਲੈਤਾ, ਘਿਓ ਦੇ ਵਿੱਚ ਚੰਗੀ ਤਰ੍ਹਾਂ ਡਿੱਪ ਕਰ ਲੈਣਾ। ਡਿੱਪ ਕਰਨ ਤੋਂ ਬਾਅਦ ਕਾਫੀ ਸਾਰਾ ਘਿਓ ਜਿਹੜਾ ਹੈਗਾ ਜੀ ਆਪਾਂ ਦੀਵੇ ਵਿੱਚ ਭਰ ਦੇਣਾ ਪੂਰਾ। ਦੀਵੇ ਵਿੱਚ ਭਰ ਕੇ ਬੱਤੀ ਹਲਕੀ ਜਿਹੀ ਮੂਹਰੋਂ ਨਿਚੋੜ ਦਾਂਗੇ ਤਾਂ ਜੋ ਬੱਤੀ ਨੂੰ ਆਪਾਂ ਅੱਗ ਲਗਾਈਏ ਵਧੀਆ ਚੱਲ ਜੇ। ਦੇਖੋ ਦੋ ਆਪਾਂ ਲਵਾਂਗੇ ਜੀ ਗਲਾਸ, ਆਪਾਂ ਦੋ ਗਲਾਸ ਵੀ ਰੱਖ ਸਕਦੇ ਹਾਂ ਅਤੇ ਆਪਾਂ ਇੱਕ ਗਲਾਸ ਮੂਹਰੇ ਰੱਖ ਕੇ ਪਿੱਛੇ ਦੀਵਾ ਰੱਖ ਕੇ ਆਪਾਂ ਇਸ ਤਰ੍ਹਾਂ ਵੀ ਇੱਕ ਇੱਕ ਚਾਹੀਦੀ ਆਪਾਂ ਨੂੰ ਕੋਈ ਥਾਲ ਜਾਂ ਆਪਾਂ ਨੂੰ ਕੋਈ ਪਲੇਟ, ਇੰਨੀ ਕੁ ਚੀਜ਼ ਚਾਹੀਦੀ ਹੈ। ਦੇਖੋ ਇਹ ਹੁਣ ਜਿਹੜੇ ਸੀਗੇ ਬਦਾਮ, ਬਦਾਮ ਵੀ ਘਿਓ ਦੇ ਵਿੱਚ ਮੈਂ ਚੰਗੀ ਤਰ੍ਹਾਂ ਲਵੇੜ ਲਏ ਸੀਗੇ, ਡਿੱਪ ਕਰ ਲਏ ਸੀਗੇ। ਉਸ ਤੋਂ ਬਾਅਦ ਇਹਨੂੰ ਵੀ ਚੰਗੀ ਤਰ੍ਹਾਂ ਅੱਗ ਲੱਗ ਜੂਗੀ, ਇਹ ਵੀ ਆਪਾਂ ਇਹਦੇ ਵਿੱਚ ਹੀ ਮਚਾਵਾਂਗੇ। ਦੇਖੋ ਅੱਗ ਲਗਾ ਕੇ ਇਸ ਤਰ੍ਹਾਂ ਇਹ ਵੀ ਆਪਾਂ ਇਸ ਤਰ੍ਹਾਂ ਹੀ ਧਰ ਦਾਂਗੇ ਵਿੱਚ ਹੀ। ਬਦਾਮ ਜਿਹੜਾ ਹੈਗਾ ਜੀ ਇਹਦਾ ਅਸਰ ਚੰਗੀ ਤਰ੍ਹਾਂ ਜਿਹੜਾ ਆਪਾਂ ਕੱਜਲ ਬਣਾ ਰਹੇ ਹਾਂ ਉਹਦੇ ਵਿੱਚ ਆ ਜਾਊਗਾ, ਕਿਉਂਕਿ ਬਦਾਮ ਦੀ ਜਿਹੜੀ ਲੋ ਹੈ, ਲੋ ਨਾਲ ਹੀ ਦੇਖੋ ਜਿਹੜਾ ਕੱਜਲ ਆਪਣਾ ਤਿਆਰ ਹੋਣਾ ਹੈਗਾ।
ਇਸੇ ਤਰ੍ਹਾਂ ਆਪਾਂ ਇਹ ਧਰ ਦਿੰਦੇ ਆਂਗੇ ਇਹਨੂੰ ਦੋ ਬਦਾਮਾਂ ਨੂੰ ਇਸ ਤਰ੍ਹਾਂ। ਤੁਸੀਂ ਚਾਹੋ ਤਾਂ ਦੇਖੋ ਜੀ, ਜਿਹੜੇ ਬਦਾਮ ਨੇ, ਬਦਾਮਾਂ ਨੂੰ ਕੁੱਟ ਕੇ ਉਹਦਾ ਪੇਸਟ ਬਣਾ ਕੇ ਤੁਸੀਂ ਬੱਤੀ ਵਿੱਚ ਵੀ ਰੱਖ ਸਕਦੇ ਸੀ, ਜਿਸ ਟਾਈਮ ਕਿ ਆਪਾਂ ਇਹਦੇ ਉੱਤੇ ਨੀਮ ਦਾ ਲੇਪ ਲਗਾਇਆ ਸੀਗਾ ਉਦੋਂ। ਨਹੀਂ ਤਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ, ਜਿਵੇਂ ਕਿ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਉਸ ਤੋਂ ਬਾਅਦ ਦੇਖੋ, ਤੁਸੀਂ ਦੋ ਮਤਲਬ ਕਿ ਲੈ ਗਲਾਸ ਵੀ ਲੈ ਸਕਦੇ ਹੋ ਅਤੇ ਤੁਸੀਂ ਇਸ ਤਰ੍ਹਾਂ ਵੀ ਲੈ ਸਕਦੇ ਹੋ। ਆਪਾਂ ਨੂੰ ਸਿਰਫ ਇਹਦੀ ਲੋ ਚਾਹੀਦੀ ਹੈ ਜੀ। ਆਪਾਂ ਨਾ ਇਹ ਜਿਹੜਾ ਹੈਗਾ ਆਪਣਾ ਦੀਵੇ ਦੀ ਲੋ ਆਪਣੇ ਪੂਰੇ ਥਾਲ ਦੇ ਉੱਤੇ ਉਹ ਹੋਣੀ ਚਾਹੀਦੀ ਹੈ। ਦੀਵਾ ਤੁਸੀਂ ਇਹੋ ਜਿਹੀ ਜਗ੍ਹਾ 'ਤੇ ਰੱਖਣਾ ਜਿੱਥੇ ਕਿ ਹਵਾ ਨਾ ਲੱਗੇ, ਅਤੇ ਦੀਵੇ ਨੂੰ ਤੁਸੀਂ ਚੈੱਕ ਵੀ ਕਰਦੇ ਰਹਿਣਾ ਵਿੱਚ ਦੀ, ਤਾਂ ਜੋ ਇਹਦੀ ਲਾਟ ਹੈ ਜਿਹੜੀ ਦੀਵੇ ਦੀ ਇਸ ਤਰ੍ਹਾਂ ਚੱਲਦੀ ਰਹੇ। ਤੁਹਾਨੂੰ ਘਿਓ ਘੱਟ ਲੱਗੇ ਤਾਂ ਤੁਸੀਂ ਦੇਖੋ ਜੀ, ਘਿਓ ਗਰਮ ਕਰਕੇ ਦੀਵੇ ਦੇ ਵਿੱਚ ਦੁਬਾਰਾ ਫੇਰ ਪਾ ਸਕਦੇ ਹੋ। ਜਿਹੜੀ ਇਹਦੀ ਲਾਟ ਹੈ, ਇਹਦੀ ਲੋ ਹੈ, ਲੋ ਦੇ ਨਾਲ ਹੀ ਦੇਖੋ ਜੀ ਇਹ ਆਪਣਾ ਕੱਜਲ ਤਿਆਰ ਹੋਣਾ। ਆਹ ਦੇਖੋ ਤੁਸੀਂ, ਘੰਟਾ ਦੋ ਘੰਟੇ ਕਮ ਸੇ ਕਮ ਇਹ ਜਿਹੜਾ ਦੀਵਾ ਚੱਲਿਆ ਸਾਰਾ, ਦੇਖੋ ਜੀ ਇਹ ਮੱਚ ਗਿਆ। ਜਿਹੜੇ ਬਦਾਮ ਸੀ ਉਹ ਵੀ ਮੱਚ ਗਏ, ਬੱਤੀ ਵੀ ਮੱਚ ਗਈ। ਉਸ ਤੋਂ ਬਾਅਦ ਦੇਖੋ ਆਪਾਂ ਜਿਹੜਾ ਥਾਲ ਹੈ ਇਸ ਤਰ੍ਹਾਂ ਹੀ ਕਰ ਲਿਆ ਠੰਡਾ ਹੋਣ ਤੋਂ, ਅਤੇ ਹੁਣ ਆਪਾਂ ਜਿਹੜਾ ਥਾਲ ਹੈ, ਥਾਲ 'ਤੇ ਜਿਹੜਾ ਕੱਜਲ ਲੱਗਿਆ ਇਹੀ ਆਪਾਂ ਉਤਾਰਨਾ ਹੈਗਾ। ਚਮਚੇ ਦੀ ਮਦਦ ਨਾਲ ਦੇਖੋ ਆਪਾਂ ਇਹਨੂੰ ਖੁਰਚ ਲਾਂਗੇ ਇਸ ਤਰ੍ਹਾਂ ਸਾਫ਼, ਅਤੇ ਇੱਕ ਲੈਣੀ ਆਪਾਂ ਕੋਈ ਸੁੱਕੀ ਹੋਈ ਬਿਲਕੁਲ ਸਾਫ਼ ਸੁਥਰੀ ਨਿੱਕੀ ਜਿਹੀ ਕੋਈ ਸ਼ੀਸ਼ੀ ਲੈ ਲੈਣੀ ਹੈ ਤੁਸੀਂ। ਸ਼ੀਸ਼ੀ ਤੁਸੀਂ ਕੱਚ ਦੀ ਲੈ ਸਕਦੇ ਹੋ ਕੋਈ। ਕਈ ਵਾਰ ਕੀ ਹੁੰਦਾ ਜੀ, ਆਪਣੇ ਕੋਲੇ ਲੋ ਵਾਲੀ ਕੱਜਲ ਵਾਲੀ ਸ਼ੀਸ਼ੀ ਪਹਿਲਾਂ ਪਈਆਂ ਹੁੰਦੀਆਂ ਹੈਗੀਆਂ ਸਟੀਲ ਦੀਆਂ। ਮੇਰੇ ਕੋਲੇ ਸਟੀਲ ਦੀ ਨਾ ਕੱਜਲ ਵਾਲੀ ਸ਼ੀਸ਼ੀ ਪਈ ਸੀਗੀ। ਇਹ ਦੇਖੋ ਪਹਿਲਾਂ ਸਾਡੀ ਦਾਦੀ ਬਣਾਉਂਦੀ ਹੁੰਦੀ ਸੀ, ਅਸੀਂ ਆਪਦੀ ਦਾਦੀ ਨੂੰ ਦੇਖਦੇ ਹੁੰਦੇ ਸੀਗੇ। ਜਦੋਂ ਵੀ ਸਾਡੀ ਦਾਦੀ ਕੱਜਲ ਬਣਾਉਂਦੀ ਹੁੰਦੀ ਸੀ ਨਾ, ਅਸੀਂ ਤਕਰੀਬਨ ਦੇਖਦੇ ਹੁੰਦੇ ਸੀਗੇ, ਅਤੇ ਹੁਣ ਵੀ ਮੈਂ ਉਹਨਾਂ ਨੂੰ ਪੁੱਛ ਕੇ ਇਹ ਕੱਜਲ ਤਿਆਰ ਕੀਤਾ। ਅਤੇ ਆਪਾਂ ਦੇਖੋ ਇਹ ਸਾਰਾ ਕੱਜਲ ਜਿਹੜਾ ਇਸ ਤਰ੍ਹਾਂ ਹੀ ਖੁਰਚ ਲਾਂਗੇ। ਉਸ ਤੋਂ ਬਾਅਦ ਆਪਾਂ ਇੱਕ ਛੋਟੀ ਜਿਹੀ ਸ਼ੀਸ਼ੀ 'ਚ ਪਾਵਾਂਗੇ। ਇਹ ਬਾਜ਼ਾਰ ਵਾਲੇ ਕੱਜਲ ਨਾਲੋਂ ਕਿਤੇ ਜ਼ਿਆਦਾ ਵਧੀਆ ਹੈਗਾ ਜੀ। ਤੁਸੀਂ ਵਰਤ ਕੇ ਜ਼ਰੂਰ ਦੇਖਿਓ, ਬਣਾ ਕੇ ਵੀ ਜ਼ਰੂਰ ਦੇਖਿਓ। ਕੋਈ ਦੇਖੋ ਬਿਨਾਂ ਕੋਈ ਖਰਚੇ ਤੋਂ, ਬਿਨਾਂ ਕੋਈ ਮਿਹਨਤ ਤੋਂ ਆਪਣਾ ਕੱਜਲ ਬਣ ਕੇ ਤਿਆਰ ਹੋ ਗਿਆ। ਦੇਸੀ ਤਰੀਕੇ ਨਾਲ ਕੱਜਲ ਬਣਿਆ ਅਤੇ ਦੇਸੀ ਆਪਣਾ ਕੱਜਲ ਹੈ ਇਹ। ਕੋਈ ਇਹਦੇ ਵਿੱਚ ਕੈਮੀਕਲ ਨਹੀਂ ਆਪਾਂ ਵਰਤ ਰਹੇ। ਦੇਖੋ ਜਿਹੜਾ ਘਿਓ ਹੈ ਉਹ ਵੈਸੇ ਵੀ ਅੱਖ ਦੇ ਵਿੱਚ, ਗਾਂ ਦਾ ਘਿਓ ਨਾ ਅੱਖ ਦੇ ਵਿੱਚ ਪਾਇਆ ਵੈਸੇ ਵੀ ਉਹ ਹੁੰਦਾ, ਚੰਗਾ ਹੀ ਹੁੰਦਾ। ਅਤੇ ਆਪਾਂ ਇਹਦੇ ਵਿੱਚ ਕੋਈ ਚੀਜ਼ ਇਹੋ ਜਿਹੀ ਨਹੀਂ ਪਾਈ ਜਿਹੜੀਆਂ ਕਿ ਆਪਣੀਆਂ ਅੱਖਾਂ ਦੀ ਰੋਸ਼ਨੀ ਨੂੰ ਖਰਾਬ ਕਰੇ। ਅੱਖ ਵੀ ਦੇਖੋ ਤੁਸੀਂ ਇਹਦੇ ਨਾਲ ਕਿੰਨੀ ਮੋਟੀ ਲੱਗੂਗੀ। ਤੁਸੀਂ ਰਾਤ ਨੂੰ ਪਾ ਕੇ ਪੈ ਜਾਓ, ਤੁਸੀਂ ਦਿਨੇ ਪਾਓ, ਅਤੇ ਨਾਲੇ ਅੱਖਾਂ ਦੇ ਵਿੱਚ ਦੇਖੋ ਜਲਨ ਹੁੰਦੀ ਹੈ, ਪਾਣੀ ਨਿਕਲਦਾ, ਬਿਲਕੁਲ ਸਹੀ ਰਹਿੰਦੀ ਹੈ। ਇੱਕ ਵਾਰ ਤੁਹਾਨੂੰ ਮੈਂ ਲਾ ਕੇ ਵੀ ਦਿਖਾਉਂਦੀ ਹਾਂ, ਤੁਸੀਂ ਉਸ ਤੋਂ ਬਾਅਦ ਦੇਖੋ ਬਿਲਕੁਲ ਇੰਨਾ ਸੋਹਣਾ ਇਹ ਕੱਜਲ ਹੈਗਾ ਜਿਹੜਾ ਬਣ ਕੇ ਤਿਆਰ ਹੋਇਆ। ਹੁਣ ਆਪਾਂ ਇਹਦੇ ਵਿੱਚ ਦੇਖੋ ਜੀ, ਜੇ ਤੁਹਾਨੂੰ ਸੁੱਕਾ ਜਿਹਾ ਲੱਗਦਾ ਥੋੜ੍ਹਾ ਜਿਹਾ ਕੱਜਲ, ਵੈਸੇ ਤਾਂ ਦੇਖੋ ਜੀ ਘਿਓ ਦੀ ਲਾਟ ਨਾਲ ਤਿਆਰ ਹੋਇਆ ਕੱਜਲ ਹੈ, ਇਹ ਥੋੜ੍ਹਾ ਜਿਹਾ ਗਿੱਲਾ ਹੀ ਹੈ। ਨਹੀਂ ਲੱਗਦਾ ਤਾਂ ਤੁਸੀਂ ਇੱਕ ਦੋ ਦੇਖੋ ਡਰੋਪਸ ਇਹਦੇ ਵਿੱਚ ਉਹੀ ਘਿਓ ਦੇ ਪਾ ਸਕਦੇ ਹੋ, ਜਿਹੜਾ ਕਿ ਆਪਾਂ ਪਹਿਲਾਂ ਬੱਤੀ ਦੇ ਵਿੱਚ ਵਰਤਿਆ ਸੀਗਾ।
ਇਹਦੇ ਨਾਲ ਬਿਲਕੁਲ ਤੁਸੀਂ ਦੇਖੋ ਉਂਗਲ ਨਾਲ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ। ਉਸ ਤੋਂ ਬਾਅਦ ਤੁਸੀਂ ਇਹ ਕੱਜਲ ਹੈਗਾ ਜੀ ਕਿਵੇਂ ਮਰਜ਼ੀ ਵਰਤੋ। ਇਹ ਕੱਜਲ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਆਪਣੇ ਬੱਚਿਆਂ ਵਾਸਤੇ, ਛੋਟੇ ਬੱਚਿਆਂ ਵਾਸਤੇ ਦੇਖੋ ਜੀ ਘਰ ਵਿੱਚ ਇਸ ਤਰ੍ਹਾਂ ਪੁਰਾਣੇ ਬਜ਼ੁਰਗਾਂ ਦੀ ਤਰ੍ਹਾਂ ਇਹ ਕੱਜਲ ਬਣਾ ਕੇ ਤਿਆਰ ਕੀਤਾ। ਬਹੁਤ ਹੀ ਵਧੀਆ ਕੱਜਲ ਬਣਿਆ ਇਹ।